ਤੁਸੀਂ ਕਹੋ ਨਾ ਵੀ ਆਪਾਂ ਜੇ ਕੰਬਲ ਕੁੰਬਲ ਲੈ ਕੇ ਆਏ ਹੋਈਏ ਕੈਂਪਿੰਗ ਤੇ, ਐਵੇਂ ਦਾ ਮੌਸਮ ਮਿਲ ਜਾਏ, ਫਿਰ ਸਮਝੋ ਫਿਰ ਬੜੀ ਮਾੜੀ ਹੋਣ ਵਾਲੀ ਤੁਹਾਡੇ। ਓ ਯਾਰ, ਲੱਗਦਾ ਆਏ ਆ 3000 ਮੀਟਰ ਦੀ ਉਚਾਈ ਤੇ ਹੈ ਨਾ, ਇੱਥੇ ਦੇਖ ਕੇ। ਖਾਣ ਚ ਦੇਖ ਲਓ ਫਿਰ ਆਪਾਂ ਕੀ ਕੀ ਲਿਆ, ਥੋੜਾ ਜਿਹਾ ਖਲਾਰਾ ਮਚਾਤਾ। ਇਹ ਪੋਲੇਂਤਾ ਹੈ, ਮੱਕੀ ਦਾ ਬਣਿਆ ਹੈ। ਬਾਏ ਸੈਬੀ। ਤੇ ਹੁਣ ਆਪਾਂ ਚੱਲੇ ਆ ਉਹ ਲੇਕ ਤੇ। ਦਾਲ ਮੱਖਣੀ, ਦਾਲ, ਰਾਜਮਾ। ਉੱਪਰ ਦੇਖੀ, ਤਰੇਲ ਪਈ ਉੱਪਰ, ਹਨਾ ਮੋਕੋ?
ਬੱਦਲ ਪਿਆ।
ਬੱਦਲ ਨਹੀਂ ਬੇਟੇ, ਤਰੇਲ ਪਈ, ਉਹ ਦੇਖ ਬੂੰਦਾਂ ਪਈਆਂ ਤਰੇਲ ਦੀਆਂ।
ਨਹੀਂ, ਵੀ ਜੀ ਠੰਡ ਹੁੰਦੀ ਹੈ ਨਾ ਵੀ।
ਤਰੇਲ ਪੈਂਦੀ ਹੁੰਦੀ ਹੈ ਨਾ।
ਫਿਰ ਲੱਗਦਾ ਕਿਉਂ ਗਿੱਲਾ ਹੈ?
ਤੂੰ ਬੇਟੇ ਥੱਲੇ ਬੈਠਾ, ਠੰਡ ਚੜ੍ਹ ਜਾਣੀ। ਮੋਕੋ, ਮੈਂ ਗੱਦਾ ਵਿਛਾ ਬੇਟੇ ਇੱਥੇ, ਗੱਦੇ ਤੇ ਬਹਿ, ਜਾਂ ਫਿਰ ਇਹਦੇ ਉੱਪਰ, ਇਹ ਲੈ, ਜਿੱਥੇ ਗੱਦੇ ਤੇ ਪਾਪਾ ਬੈਠੇ ਨੇ ਇੱਥੇ ਬਹਿ। ਇੱਥੇ ਜਾਂ ਇੱਥੇ ਆ, ਪਾਪਾ ਦੇ ਸਾਹਮਣੇ ਆ ਕੇ ਬਹਿ। ਸੈਬੀ, ਤੂੰ ਵੀ ਥੱਲੇ ਨਾ ਬਹਿ ਬੇਟੇ।
ਕਿਉਂ?
ਬੇਟੇ ਠੰਡ ਲੱਗੇਗੀ।
ਇਹ ਸਾਹਮਣੇ।
ਇਹ ਹਾਂ, ਵਿਛਾ ਲਾ ਬੇਟੇ, ਮੈਂ ਕਹਿਣਾ ਪਿਆ। ਇਹ ਚੱਕ ਨਾ, ਇੱਧਰਲੇ ਪਾਸੇ ਵਿਛਾ ਲਾ ਬੇਟੇ।
ਇੱਧਰੋਂ ਹੀ।
ਮੈਂ ਵਿੱਚ ਸੁੱਤਾ, ਜਦੋਂ ਜਦੋਂ ਕੋਈ ਉੱਠਦਾ ਫਿਰ ਮੈਨੂੰ ਨਾਲ ਉੱਠਣਾ ਪੈਂਦਾ ਹੈ। ਸੈਬੀ ਕਹਿੰਦਾ ਛੀ ਹੈ, ਚਲੋ ਜੀ ਉੱਠ ਜਾਓ। ਮੋਕਮ ਕਹਿੰਦਾ ਛੀ ਹੈ, ਚਲੋ ਜੀ ਉੱਠ ਜੀ।
ਮੋਕੋ ਅੱਧੀ ਰਾਤ ਨੂੰ ਉੱਠੇ। ਰਾਤ ਨੂੰ।
ਇੱਧਰ ਕੌਣ ਉੱਠਦਾ ਪਿਆ? ਇੱਕ ਹੋਰ ਪੂਏ ਚ ਇਹ ਕਿਹੜਾ? ਇਹ ਕੌਣ ਉੱਠਦਾ? ਇਹ ਕੀ ਜਿੱਪ ਬੰਦ ਕਰੀ ਜਾਂਦੀ, ਉਹ ਖੋਲਦੀ ਵੀ ਤੇ ਬੰਦ ਕਰੀ ਜਾਂਦਾ ਮੈਂ। ਸਤਿ ਸ੍ਰੀ ਅਕਾਲ ਜੀ। ਅਵਲੀਨ ਸੁੱਤੀ? ਬਈ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਆਪਾਂ ਹੈਗੇ ਹੁਣੇ ਹੁਣੇ ਉੱਠੇ ਤੇ ਮਾਹੌਲ ਮਾਲ ਤੁਸੀਂ ਚੈੱਕ ਕਰਦੇ ਪਏ ਆਸੇ ਪਾਸੇ ਦਾ ਸਾਡੇ ਦਾ। ਤੇ ਰਾਤ ਯਾਰ ਬੜੀ ਅਜੀਬੋ ਗਰੀਬ ਜਿਹੀ ਰਹੀ ਏ, ਠੰਡ ਵਾਲੀ ਰਾਤ ਸੀ। ਵੀ ਹੋਇਆ ਇਸ ਤਰ੍ਹਾਂ ਕਿ ਟੈਂਪਰੇਚਰ ਰਾਤੀ ਕਾਫੀ ਡਾਊਨ ਚੱਲ ਗਿਆ ਤੇ 5-6 ਤੇ ਦੱਸਦਾ ਪਿਆ ਸੀ ਫੋਨ ਤੇ ਹੀ ਵੀ ਚੱਲ ਗਿਆ ਸੀ ਟੈਂਪਰੇਚਰ ਡਾਊਨ। ਫਿਰ ਜੇ ਤੁਸੀਂ ਕਹੋ ਨਾ ਵੀ ਆਪਾਂ ਜੇ ਕੰਬਲ ਕੁੰਬਲ ਲੈ ਕੇ ਆਏ ਹੋਈਏ ਕੈਂਪਿੰਗ ਤੇ, ਐਵੇਂ ਦਾ ਮੌਸਮ ਮਿਲ ਜਾਏ, ਫਿਰ ਸਮਝੋ ਫਿਰ ਬੜੀ ਮਾੜੀ ਹੋਣ ਵਾਲੀ ਤੁਹਾਡੇ ਨਾਲ। ਇੱਥੇ ਸਾਡੇ ਕੋਲ ਸਲੀਪਿੰਗ ਬੈਗ ਹੈਗੇ ਨੇ, ਉਹ ਲਏ ਨੇ, ਉਹਨਾਂ ਕਰਕੇ ਥੋੜ੍ਹਾ ਬਹੁਤਾ ਸਾਡਾ ਜਿਹੜਾ ਬਚਾਅ ਹੋ ਗਿਆ। ਤੇ ਕਿਉਂਕਿ ਕੋਟੀਆਂ ਫੈਲ ਪਾ ਲਏ ਸੀ, ਸੋ ਲਏ ਸੀ, ਤੇ ਉਹਨਾਂ ਨਾਲ ਕਵਰ ਹੋ ਗਿਆ। ਤੇ ਕੁਛ ਸੌਣ ਵਾਲਾ ਹਿਸਾਬ ਕਿਤਾਬ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸੁੱਤੇ ਕਿਵੇਂ ਆ। ਇਹ ਬਰਾਂਡਾ ਜਿਹਾ ਜਿਹੜਾ ਦਿਖਾਉਂਦੇ ਪਿਆ, ਇਹਦੇ 'ਚ ਮੈਂ ਸੁੱਤਾ ਸੀ। ਇੱਧਰਲੇ ਸਾਹਿਬ ਬੜੇ ਖੱਬੇ ਵਾਲੇ ਪਾਸੇ ਕਮਰੇ 'ਚ ਸਾਹਿਬ ਤੇ ਮੋਕਮ ਸੁੱਤੇ ਸੀ ਤੇ ਸੱਜੇ ਪਾਸੇ ਅਵਲੀਨ ਤੇ ਸਰਬਜੀਤ ਸੁੱਤੇ ਸੀ। ਇੱਦਾਂ ਅਸੀਂ ਸੁੱਤੇ ਸੀ ਤੇ ਠੰਡ ਵਾਲਾ ਹਿਸਾਬ ਕਿਤਾਬ ਰਿਹਾ। ਮੈਂ ਕਿਹਾ ਚੱਲ ਦੱਸਦਾ ਹਨਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਇੱਕ, ਤੇ ਫਿਰ ਜੇ ਕਿਸੇ ਨੇ ਆਉਣਾ ਹੋਵੇ ਤੇ ਉਹ ਪਹਾੜਾਂ ਦੇ ਵਿੱਚ ਵੀ ਇਹ ਹਿਸਾਬ ਕਿਤਾਬ ਲਾ ਕੇ ਆਏ, ਕਿਉਂਕਿ ਐਤਕੀ ਇੱਧਰ ਬਰਫ਼ ਬੁਰਫ਼ ਠੀਕ ਠਾਕ ਪਈ, ਥੋੜ੍ਹੇ ਦਿਨ ਪਹਿਲਾਂ ਤੱਕ ਬਰਫ਼ ਹੀ ਪੈਂਦੀ ਰਹੀ ਇੱਥੇ ਆਂਦੇ ਆਂਦੇ। ਸੋ ਬਾਕੀ ਖੈਰ ਵਧੀਆ, ਸਭ ਉੱਦਾਂ ਠੀਕ ਠਾਕ ਆ ਅਸੀਂ। ਸਾਹਿਬ ਸਿੰਘ ਕੋਲ ਖੜਾ ਸਾਡਾ। ਸਾਹਿਬ ਠੀਕ ਹੈ ਨਾ?
ਹਾਂਜੀ।
ਠੀਕ ਰਹਿਣਾ ਰਾਤ?
ਹਾਂ।
ਰਹਿਣਾ ਕਿ ਚੱਲੀਏ?
ਰਹਿਣਾ।
ਚੱਲ ਠੀਕ, ਚੱਲੀਏ। ਮੈਂ ਤਾਂ ਕਿਹਾ ਚੱਲੇ, ਕਹਿੰਦੇ ਨਹੀਂ ਜਾਣਾ।
ਕੋਈ ਨਹੀਂ, ਰਹਾਂਗੇ। ਮੈਂ ਕਿਹਾ ਠੰਡ ਠੁੰਡ ਕਰਕੇ ਫਿਰ ਆਪਣੀ ਰਿਸਪੌਂਸਿਬਿਲਟੀ ਬਣਦੀ, ਮਾੜਾ ਜਿਹਾ ਦੱਸ ਦਈਏ ਇਹਨਾਂ ਨੂੰ ਵੀ ਜੇ ਜਾਣਾ ਜਾਂ ਰਹਿਣਾ। ਖੈਰ, ਇਹ ਥੋੜ੍ਹੀ ਜਿਹੀ ਗੱਲ ਲੰਬੀ ਹੋ ਚੁੱਕੀ ਹੈ। ਹੁਣ ਫਰੈਸ਼ ਫਰੁਸ਼ ਹੁੰਦੇ ਆ, ਚਾਹ ਬਣਾਉਂਦੇ ਆ, ਪੀਂਦੇ ਆ ਤੇ ਕਿੱਦਾਂ ਸਭ ਕਰਨੇ ਪਿਆ ਤੁਹਾਡੇ ਨਾਲ ਸ਼ੇਅਰ ਕਰਨੇ ਆ। ਜੇ ਚੈਨਲ ਤੇ ਪਹਿਲੀ ਵਾਰ ਸ਼ੇਅਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਆਹ ਦੇਖੋ ਫਿਰ, ਸਾਰੇ ਪ੍ਰਵਾਸੀ ਆ ਕੇ ਰੁਕੇ ਨੇ ਇੱਥੇ। ਟੱਪਰੀਵਾਸ, ਟੱਪਰੀਵਾਸ ਵਾਲਾ ਹੀ ਕੰਮ ਹੈ, ਪਰ ਸਾਰੇ ਗੱਡੀਆਂ ਵਾਲੇ ਨੇ ਤੇ ਅਸੀਂ ਹਾਂ ਇਕੱਲੇ ਤੰਬੂ ਵਾਲੇ। ਕੀ ਪੁੱਤਰ?
ਸ਼ਾਇਦ ਥੱਲੇ ਟੈਂਟ ਨਾ।
ਚੱਲ ਕੋਈ ਨਹੀਂ, ਹੁਣ ਪਾਈ ਮੰਮਾ ਦੀ, ਆ ਜਾ, ਪਾਏ ਚੱਪਲ ਪਾਈ, ਆ ਜਾ। ਤੇ ਗੱਡੀਆਂ ਦਾ ਇਹ ਵੀ ਥੋੜ੍ਹਾ ਫਿਰ ਸੇਫ ਰਹਿੰਦਾ ਬੰਦਾ, ਠੰਡ ਘੱਟ ਅੰਦਰ ਵੜਦੀ ਹੈ। ਪਰ ਇਹ ਵੀ ਜ਼ਿਆਦਾ ਵੀ ਠੰਡ ਹੋਏ ਨਾ ਜਿਵੇਂ ਰਾਤ, ਪਰ ਗੱਡੀਆਂ ਵਾਲੇ ਵੀ ਤੰਗ ਹੁੰਦੇ ਨੇ। ਤੇ ਬਸ ਇਹ ਵੀ ਆਪਣੀ ਤਿਆਰੀ ਵਧੀਆ ਹੋਣੀ ਚਾਹੀਦੀ ਹੈ। ਆਪਾਂ ਵੀ ਫਿਰ ਕੱਪੜੇ ਆਪਣੇ ਵੱਲੋਂ ਤੇ ਲੈ ਕੇ ਆਏ ਆ ਸਰਦੀਆਂ ਗਰਮੀਆਂ ਵਾਲੇ ਸਾਰੇ ਹੀ। ਹੋ ਰਹੇ ਫਰੈਸ਼?
ਹਾਂਜੀ।
ਕਰ ਲਈਆਂ ਬੁਰਸ਼ੀਆਂ?
ਹਾਂਜੀ।
ਤੋ ਇਹ ਹੈਗਾ ਜੀ ਸ਼ੀਸ਼ਾ ਸ਼ੂਸ਼ਾ ਲੱਗਾ, ਵਧੀਆ ਜਿਹਾ ਪ੍ਰਬੰਧ ਹੈਗਾ। ਹਜੇ ਆਪਾਂ ਤਿਆਰ ਤੁਰ ਵੀ ਹੋਣਾ ਯਾਰ, ਚਲੋ ਸੁੱਤੇ ਉੱਠੇ ਆ। ਤੇ ਦੋ ਬਾਥਰੂਮ ਨੇ, ਉੱਪਰਲੀ ਸਾਈਡ ਨੇ, ਥੱਲੜੀ ਸਾਈਡ ਹੋਰ ਵੀ ਹੈਗੇ ਨੇ। ਬਾਥਰੂਮ ਦਾ ਵੀ ਦਿਖਾਣਾ ਹੈ, ਬਸ ਹੈਗੇ ਨੇ।
ਜੇ ਬੱਦਲ ਪਾਵਾਂਗੇ ਨਹੀਂ। ਕਿੰਨਾ ਟਾਈਮ ਲਾਣਾ? ਹਾਂ, 1 ਮਿੰਟ, 1 ਮਿੰਟ ਚ ਬਣ ਜਾਣਾ। ਤੂੰ ਬਣਾ ਹਾਂ, ਕਿੰਨਾ ਟਾਈਮ ਲਾਉਂਦੀ ਹੈ? ਇੱਕ ਬੰਦੇ ਕਿੱਥੇ ਵੇ? ਉਹਦੇ ਬਿਸਕਿਟ, ਬਿਸਕਿਟ।
ਲੋ ਵੀ ਪੈਕਿੰਗ ਪੁਕਿੰਗ ਸਾਰੀ ਕਰਤੀ ਹੈ ਵੀ ਚਾਹ ਪਾਣੀ ਪੀਣ ਤੋਂ ਬਾਅਦ ਸਮਾਨ ਸਮੂਨ ਸਾਰਾ ਇਕੱਠਾ ਕਰ ਲਿਆ। ਇੱਥੋਂ ਹੁਣ ਆਪਾਂ ਨਿਕਲਣ ਲੱਗੇ ਆ। ਹਾਂਜੀ, ਬੱਚਾ ਪਾਰਟੀ ਤਿਆਰ ਹੋ ਜਾਣ ਵਾਸਤੇ?
ਹਾਂਜੀ।
ਦੇਖੀ ਜੀ ਹੈਗੀ ਕਿਤੇ। ਓਕੇ ਗਾਇਸ, ਤੇ ਇੱਥੇ ਹੁਣ ਆਪਾਂ ਆ ਕੇ ਗੱਡੀ ਪਾਰਕ ਕੀਤੀ ਹੈ ਤੇ ਇੱਥੋਂ ਆਪਾਂ ਲੈਣਾ ਹੁਣ cable car. ਸਾਹਿਬ ਨੂੰ ਕਹਾਂਗਾ ਉਹ ਪਿਛਲੀ ਸਾਈਡ ਤੇ ਦਿਖਾ ਦੇ। ਉਹ cable car ਜਿਹੜੀ, ਜਿਹਨੂੰ ਬੋਲਦੇ ਨੇ carosello ਕਰਕੇ ਬੋਲਦੇ ਨੇ। ਤੇ ਉਹ ਆਪਾਂ ਜਿਹੜੇ ਕੈਂਪਿੰਗ 'ਚ ਰੁਕੇ ਆ, ਕੈਂਪਿੰਗ 'ਚ ਜਿਹੜੀ ਜਗ੍ਹਾ ਆਪਾਂ ਰੁਕੇ ਆ, ਉਹਨੂੰ ਪੁੱਛਿਆ, ਕਹਿੰਦਾ ਇਹ ਸਹੀ ਬੱਚੇ ਬੁੱਚਿਆਂ ਵਾਸਤੇ। ਤੇ ਇਸ ਕਰਕੇ ਆਪਣੇ ਨਾਲ ਬੱਚੇ ਨੇ, ਅਵਲੀਨ ਹੈ, ਮੋਹਕਮ ਹੈ, ਤੇ ਦੇਖਦੇ ਕਿੱਦਾਂ ਦਾ ਫੰਕਸ਼ਨ ਹੋਏਗਾ, ਕੀ ਖਰਚੇ ਨੇ, ਫਿਰ ਤੁਹਾਨੂੰ ਦੱਸਨੇ ਆ। ਸਾਹਿਬ ਸਾਡਾ ਕੈਮਰਾਮੈਨ ਹੈ, ਨਵਾਂ ਕੈਮਰਾਮੈਨ ਸਾਹਿਬ ਸਿੰਘ। Come funziona? Vogliamo andare su.
Sì, allora c'è il biglietto andata e ritorno, classico, possiamo fare anche il pacchetto famiglia con i bambini. Il pacchetto famiglia è comprensivo di due adulti più un bambino compreso tra i 6 e i 16 anni e poi il bambino, diciamo, in più paga la metà.
Ok, va bene, siamo con tre bambini.
Sì, hanno tutti tra i 6 e i 16 anni.
Allora, lei ha 6 anni, lui è 10, quello lì 8.
Ok, quindi faccio andata e ritorno?
Sì, andata e ritorno.
Ok.
In totale sono 63.
Va bene.
Ok?
Okay guys, ਤੇ ਟਿਕਟਾਂ ਨੇ ਆਪਾਂ ਨੂੰ ਪਈਆਂ 63 ਹਨਾ, 63 ਯੂਰੋ ਦੀ ਪਈ ਆ ਅਪ ਡਾਊਨ ਦੀ ਆ, ਤੇ ਪਲੱਸ ਕੁਝ ਪਾਸ ਵਗੈਰਾ ਦੇ ਦਿੱਤੇ ਨੇ ਜਿਹਦੇ ਚ ਕਹਿੰਦੇ ਤੁਸੀਂ ਉੱਪਰ ਰਿਫਿਊਜੋ ਆਪਣੀ ਹੋਈ ਹੈ ਤੇ ਉਹਨਾਂ ਤੇ ਖਾ ਪੀ ਸਕਦੇ ਹੋ। ਕਿੱਦਾਂ ਚੱਲੀਏ?
ਚਲੇ।
ਅੱਛਾ, ਇਹ ਇੱਕ ਇੱਕ ਯੂਰੋ ਦੀ ਸਕੂਲ ਤੋਂ ਵੀ ਹੈ ਹਨਾ?
ਇਹ ਵੀ ਜਿਵੇਂ ਕਹਿੰਦਾ 12 ਦੇ ਉੱਪਰ ਰਿਫਿਊਜੋ ਬਣੀ ਆ ਹਨਾ, ਜੇ ਕੁਝ ਖਾਣਾ ਪੀਣਾ ਉਹਨਾਂ ਦੀ ਆਪਾਂ ਨੂੰ ਬੋਨੋ ਸਕੂਨ ਤੋਂ ਮਿਲੇਗੀ। ਹਾਂ ਤੇ ਹਾਂ ਵੀ ਜਿਹੜੀ ਜਿੱਥੇ ਫੋਟੋ ਜਲਾਤੋ ਦੀ ਬਣੀ ਜਲਾਤੋ ਦੀ ਮਿਲੇਗੀ, ਜਿੱਥੇ ਉਹਦੀ ਕਫੇ ਦੀ ਬਣੀ ਹੈ ਕਫੇ ਦੀ ਮਿਲੇਗੀ।
ਮਿਲੇਗੀ ਤੇ ਇੱਕ ਇੱਕ ਕੋਪੇ ਤੇ ਹਨਾ, ਜਿਵੇਂ ਜਲਾਤੋ
ਠੀਕ ਹੈ, ਵੀ ਆਈਸਕ੍ਰੀਮ ਤੇ ਉਹ ਕਾਰਡ ਵੱਖਰੇ ਕਰ ਲੈ।
ਕਾਰਡ ਵੱਖਰੇ,
ਤੇ ਆ ਜਾਓ, ਆ ਜਾਓ ਛੇਤੀ।
ਲੋ ਜੀ, ਹੁਣ ਸਾਡੀ ਵਾਰੀ ਹੈ। ਹੋ ਗਏ ਜੀ, ਚਲੋ ਸਹੀ ਟਿਕਟਾਂ ਦੇ ਦੇ ਇੱਧਰ ਸਾਂਭ ਲਈਏ ਟਿਕਟਾਂ, ਇੱਕ ਪਾਸੇ ਸਾਂਭ ਲਓ ਸਾਰੀਆਂ। ਉਹ ਨਿਆਣੇ ਵਾਲੀਆਂ ਕਿੱਥੇ ਨੇ?
ਕਾਰਡ ਵੀ ਕਿੱਥੇ ਨੇ?
ਹੈਂ ਨਿਆਣੇ ਟਿਕਟਾਂ ਦੇ ਦਿਓ ਇੱਧਰ ਸਾਰੀਆਂ ਪਾਪਾ ਨੂੰ। ਟਿਕਟਾਂ ਬੇਟੇ, ਟਿਕਟਾਂ ਇਕੱਠੀਆਂ ਰੱਖੋ ਤੇ ਆਪਾਂ ਇਕੱਠੇ ਬਹਿੰਦੇ ਆ, ਠੀਕ ਹੈ?
ਉਹ ਕੋ ਕੂਪਨ ਪਾ ਲੈਣ ਵਿੱਚ।
ਕੂਪਨ ਮੇਰੀ ਜੇਬ 'ਚ ਹੈਗੇ ਨੇ। ਹਾਂ, ਬੁਅਨਜੋਰਨੋ। ਓਕੇ, ਰੁਕ ਜਾ, ਆਲੇ ਦੇ ਇਹਦੇ 'ਚ ਬੈਠੇ ਹੋ। ਚਲੋ ਚਲੋ ਬੈਠੋ ਆਪਣੀ ਸਰ ਜੀ, ਆਪਣੀ ਨੂੰ ਲੈ ਕੇ ਬੈਠ। ਚੱਲ ਬੇਟੇ, ਆਰਾਮ ਨਾਲ ਆਰਾਮ ਨਾਲ, ਮੌਕਾ ਮੋਲੀ। ਓਕੇ ਗਾਇਸ, ਬਹਿ ਜਾਓ ਬੇਟੇ, ਪੰਜ ਜਣੇ ਬਹਿ ਜਾਂਗੇ ਹਨਾ। ਲੋ ਵੀ ਸਾਡਾ ਫਸਟ ਐਕਸਪੀਰੀਅੰਸ ਹੈ, ਅਸੀਂ ਸਾਰੇ ਜਣੇ ਪਹਿਲੀ ਵਾਰ ਇਹ ਜਿਹੜਾ cable car ਦਾ ਝੂਟਾ ਲੈਣ ਜਾ ਰਹੇ ਆ ਤੇ ਠੰਡ ਤੇ ਹੁਣੇ ਲੱਗਣ ਲੱਗ ਗਈ ਸਾਨੂੰ ਇੱਥੇ, ਕਿਉਂਕਿ ਹਾਈ ਐਲਟੀਟਿਊਡ ਹੈ, ਕਿਉਂਕਿ ਇਹਦਾ ਨਾਂ ਲਿਖਿਆ 3000 ਵੀ 3000 ਮੀਟਰ ਦੀ ਉਚਾਈ ਤੇ ਆਪਾਂ ਨੂੰ ਲੈ ਕੇ ਜਾਂਦੀ, ਇੱਦਾਂ ਕੁਝ ਲਿਖਿਆ।
ਚਲਾ ਜਾ। ਪਾਪਾ
ਤੇ ਅਸੀਂ ਜੈਕਟਾਂ ਜੂਕਟਾਂ ਆਪਣੀਆਂ ਲੈ ਲਈਆਂ ਆਪਣੇ ਅੱਡੋਂ। ਕਿੱਦਾਂ ਹੈ ਬੱਚਾ, ਐਕਸਾਈਟਮੈਂਟ?
ਹਾਂ, ਤੇਜ਼ ਹੋਣ ਲੱਗਿਆ ਹੁਣ।
ਐਕਸਾਈਟਮੈਂਟ ਤੇ ਡਰ ਵੀ ਹੈ।
ਡਰ ਵੀ ਲੱਗਦਾ ਪਿਆ?
ਮੈਂ ਪਹਿਲੀ ਵਾਰੀ ਆ।
ਅੱਛਾ ਅੱਛਾ, ਸੈਬੀ ਵੀ ਪਹਿਲੀ ਵਾਰੀ ਮੌਕਾ।
ਮੈਂ ਵੀ ਪਹਿਲੀ ਵਾਰੀ। ਸੈਕੰਡ।
ਤੇ ਅਸੀਂ ਸਵਿਟਜ਼ਰਲੈਂਡ ਗਏ ਸੀ, ਉੱਥੇ ਲੈ ਕੇ ਚੱਲ ਤੇ ਗਏ, ਪਰ ਉੱਥੇ ਸਾਨੂੰ ਧੁੰਦ ਹੀ ਧੁੰਦ ਮਿਲੀ। ਤੇ ਫਿਰ ਸਾਡਾ ਮੇਨ ਕਾਰਨ ਇਹ ਵੀ ਹੈ ਕਿ ਅਸੀਂ ਇੱਧਰ ਆਉਣ ਦਾ ਕਿਉਂਕਿ ਮੌਸਮ ਸਾਫ਼ ਹੈ ਅੱਜ। ਤੇ ਯਾਰ ਹੁਣ adventure ਚੈੱਕ ਕਰੋ, ਉਹ ਕਿੰਨੀ ਤੇਜ਼ ਚ ਨਿਕਲਦੀ ਹੈ ਨਾ,
ਤੇਰੇ
ਉਹ ਡੈਗੇ ਲੱਗਦੇ ਮੈਨੂੰ ਹੈ ਨਾ। ਓ ਯਾਰ, ਇਹਦੇ ਝੂਲਦੇ ਜਾਂਦੇ ਉਂਡਲ ਖੰਡੋਲਾ ਜਾਂਦੀ।
ਓਏ ਮੌਕਮ ਮੌਕਮ ਤੇ ਡਰ ਹੀ ਲੱਗਦਾ ਹੈ ਬੜਾ।
ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਮੈਂ ਪਿੱਛੇ,
ਓ ਕਿੰਨਾ ਸੋਹਣਾ ਲੱਗਦਾ ਪਿਆ ਜੀ ਉੱਪਰ ਵਿਊ, ਪਿੱਛੇ ਵੀ।
ਪਾਪਾ, ਪਿੱਛੇ ਤਾਂ ਦਿਖਾਓ। ਉਹ ਗਾਣਾ
ਹਾਂ, ਉਹ ਸਾਰਾ ਦਿਖਦਾ ਪਿਆ ਇੱਥੋਂ ਪਿੱਛੋਂ ਹਨਾ।
ਗਾਣਾ ਗਾਣਾ।
ਗਾਵਾਂ, ਉਹ ਆਓ ਗਾਵਾਂ ਵੀ ਹੈਗੀਆਂ ਨਾ ਬੇਟੇ। ਹਾਂ, ਓ ਯਾਰ 63 ਯੂਰੋ ਤੇ ਕੋਈ ਮਾੜਾ ਨਹੀਂ ਹੈਗਾ ਸਾਰੇ ਜਣੇ ਵਾਸਤੇ, ਫੈਮਿਲੀ ਵਾਸਤੇ।
ਮੈਂ ਪਹਿਲਾਂ ਦੇਖਿਆ। ਉਹਨਾਂ ਨੇ ਕਿ ਜਲਾਤੋ ਵੀ ਲੈ ਲਿਆ, ਉਹਨਾਂ ਨੇ ਕਿ ਜਲਾਤੋ ਵੀ ਲੈ ਲਿਆ।
ਅੱਛਾ ਜੀ, ਖਾਣ ਪੀਣ ਦਾ ਪਹਿਲਾਂ ਪਤਾ ਲੱਗਣ ਲੱਗ ਗਿਆ।
ਉਹ ਗਾਂ ਉੱਥੇ ਵੀ।
ਹਾਂ ਨੀ ਨਾ ਗਾਵਾਂ ਵੀ ਹਨਾ।
ਮੈਂ
ਚਲੋ ਵੀ ਤਾਂ ਇੱਥੇ ਫਿਰ ਹੁਣ ਆਪਾਂ cable car ਛੱਡੀ ਏ ਤੇ ਉੱਪਰ ਦੇ ਨਜ਼ਾਰੇ ਤੁਹਾਨੂੰ ਦਿਖਾਉਂਦੇ ਆ ਮਾੜਾ ਜਿਹਾ ਹੁਣ। ਓ ਯਾਰ
ਇੱਥੇ ਕਿੰਨੀ
ਲੱਗਦਾ ਆਏ ਆ 3000 ਮੀਟਰ ਦੀ ਉਚਾਈ ਤੇ ਹਨਾ ਇੱਥੋਂ ਦੇਖ ਕੇ।
ਸੋ ਇਹ ਮੈਂ ਪੁੱਛ ਲਿਆ ਉਹਨੂੰ, ਕਹਿੰਦਾ ਵੀ ਪਾਰਕ ਜੋਕੀ ਹੈਗੀ, ਇੱਥੇ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਹੈਗੀ, ਨਾਲ ਖਾਣ ਪੀਣ ਦਾ ਸਮਾਨ ਹੈਗਾ, ਵੀ ਰਿਫਿਊਜੋ ਹੈਗੀ ਜਿੱਥੋਂ ਖਾ ਪੀ ਸਕਦੇ ਆ। ਤੇ ਇੱਧਰੋਂ ਕਹਿੰਦਾ ਵੀ ਜਾ ਸਕਦੇ ਆ ਗੇੜਾ ਗੂੜਾ ਕੱਢਣ ਅੱਗੇ ਤੁਰਨ ਵਾਸਤੇ। ਫਿਲਹਾਲ ਟਾਈਮ ਕੀ ਹੈ? 12 ਵੱਜ ਗਏ ਨੇ ਤੇ ਮੈਂ ਕਹਿੰਦਾ ਅੱਧਾ ਕੁ ਘੰਟਾ ਘੁੰਮ ਲਈਏ ਇੱਥੇ, ਫਿਰ ਖਾਣ ਪੀਣ ਵੱਲ ਦੇਖਦੇ ਆ। ਫਿਰ ਆ ਪਾਰਕ 'ਚ ਖੇਡ ਵੀ ਲੈਣਗੇ। ਹਾਂ ਯਾਰ, ਫੋਟੋ ਤੇ ਬਣਦੀ ਇੱਥੇ ਖਿੱਚਣੀ। ਇੱਥੇ ਗੱਡੀਆਂ ਗੁੱਡੀਆਂ ਵੀ ਚੱਲੀ ਜਾਂਦੀਆਂ ਪਈਆਂ, ਹਨਾ। ਹੈਲੋ। ਆਹ ਖੁੱਲ੍ਹਾ ਪਿਆ, ਇੱਧਰੋਂ ਵਿਊ ਦੇਖੋ ਯਾਰ, ਕੁਦਰਤੀ ਸਿਨੇਮਾ ਹੈ ਤੇ ਹੈ ਸਰ ਜੀ ਦਾ। ਹਜੇ ਵੀ ਬਰਫ਼ ਹੈਗੀ ਹੈ, ਹਵਾ ਠੰਡੀ ਚੱਲਦੀ ਪਈ ਹੈ। ਤੇ ਉਹ ਸਰ ਜੀ ਲਾਗੋਂ ਵੀ ਹੈਗੀ ਇੱਥੇ, ਉਹ ਲੇਕ ਵੀ ਹੈਗੀ, ਪਰ ਪਤਾ ਉਹ ਇੱਥੇ ਤੇ ਬੰਦਾ ਸਾਰਾ ਦਿਨ ਸਪੈਂਡ ਕਰ ਸਕਦਾ, ਜਿਹੜੇ ਹਿਸਾਬ ਨਾਲ ਜਗ੍ਹਾ ਬਣੀ ਹੈ ਨਾ।
ਬੋਲਦੇ ਨੇ, ਇਹ ਵੀ ਖੁੱਲੀ ਹੋਈ ਹੈ, ਹਨਾ।
ਇਹ ਸਰ ਜੀ ਸ਼ਿਆਰੇ ਕਰਨ ਆਉਂਦੇ ਨੇ ਨਾ, ਜਿਹੜੇ ਸਕੀ ਵਗੈਰਾ ਕਰਦੇ ਨੇ, ਇਹ ਉਹਨਾਂ ਦੇ ਹਿਸਾਬ ਨਾਲ ਬਣਾਈ ਚੀਜ਼। ਤੇ ਮੈਡਮ, ਤੁਹਾਨੂੰ ਕਿਵੇਂ ਦਾ ਲੱਗਦਾ ਪਿਆ ਇੱਥੇ ਆ ਕੇ ਪਹਾੜਾਂ ਦੇ ਵਿੱਚ?
ਠੀਕ।
ਠੀਕ ਲੱਗਦਾ ਪਿਆ। ਸਾਹਿਬ ਸਿੰਘ, ਤੁਸੀਂ ਦੱਸੋ, ਤੁਹਾਨੂੰ ਪਹਾੜਾਂ 'ਚ ਆ ਕੇ ਕਿਵੇਂ ਦਾ ਲੱਗਦਾ ਪਿਆ?
ਠੰਡ ਲੱਗਦੀ ਉਧਰ।
ਤੇ ਮੋਕਮ ਸਾਡਾ ਉਹ ਖੇਡਦਾ ਪਿਆ, ਮੋਕਮ ਦੇ ਬਿਹਾਫ ਤੇ ਦੱਸ ਸਕਣਾ, ਉਹਨੂੰ ਵਿਊ ਨਾਲ ਕੋਈ ਲੈਣ ਦੇਣ ਨਹੀਂ। ਉਹ ਕਹਿੰਦਾ ਖਾਣ ਪੀਣ ਕਦੋਂ ਜਾਣਾ, ਖਾਣ ਪੀਣ ਕਦੋਂ ਜਾਈਏ? ਉਹ ਕਿਉਂਕਿ ਉਹਨੇ ਰਿਫਿਊਜ ਦੇਖ ਲਈ।
ਤੇ ਜਾਂਦਾ ਉਹ।
ਤੈਨੂੰ ਬਰਫ਼ ਤੇ ਜਾਣ ਦੇਵਾਂ ਬੇਟੇ? ਉਹ ਬਰਫ਼ ਜਾਂ ਤੇ ਉਹ ਥੱਲੇ ਜਾਏ, ਪਰ ਇਹ ਪੈਰੀਕਲੋਜ਼ ਹੋਏ, ਖਤਰਨਾਕ ਹੈ।
ਉਹ ਕਿਉਂਕਿ ਉਹ ਤਿਲਕਣੀ ਹੋਈ ਹੈ ਨਾ।
ਹੁਣ ਇੱਥੇ ਟ੍ਰੇਲ ਬਣੇ ਨੇ ਤੇ ਜਿਹਦੇ ਕਿ ਆਪਾਂ ਤੁਰਨੇ ਪਏ ਆਂ। ਤੇ ਇਹ ਨਾਲ ਨਾਲ ਜਿਵੇਂ ਰਸਤੇ ਬਣਾਏ ਨੇ ਵੀ ਤੁਸੀਂ ਤੁਰ ਫਿਰ ਸਕਦੇ ਹੋ ਇਹਨਾਂ ਜਗ੍ਹਾਵਾਂ ਤੇ। ਤੇ ਯਾਰ, ਕਿਆ ਕਮਾਲ ਹੈ ਜਗ੍ਹਾ, ਬਹੁਤ ਹੀ ਸੋਹਣੀ ਜਗ੍ਹਾ ਹੈ। ਵੱਖਰੇ ਵੱਖਰੇ ਟ੍ਰੇਲ ਹੈਗੇ ਨੇ, ਸ਼ਾਇਦ ਇੱਧਰਲੇ ਪਾਸੇ ਵੀ ਉੱਪਰ ਆ ਸਕਨੇ ਆਪਾਂ, ਕਿਉਂਕਿ ਰਸਤੇ ਦੇਖਣ ਨੂੰ ਮਿਲਦੇ ਪਏ ਨੇ, ਤੁਰ ਕੇ ਵੀ ਆ ਸਕਦੇ ਹੋਵਾਂਗੇ। ਪਰ ਯਾਰ, ਜਿਹੜੀ ਬਰਫ਼ ਪਿਘਲਦੀ ਪਈ ਹੈ, ਝਰਨੇ ਦੇਖੋ ਬਣ ਬਣ ਕੇ ਨਿਕਲਦੇ ਪਏ ਨੇ ਇੱਥੋਂ, ਵੱਖਰਾ ਜਿਹਾ ਐਕਸਪੀਰੀਅੰਸ ਦੇਖਣ ਨੂੰ ਮਿਲਦਾ ਹੈ। ਬਹੁਤ ਸੋਹਣੀ ਚੀਜ਼ ਹੈ। ਸਾਹਿਬ ਮੇਰੇ ਨਾਲ ਨਾਲ ਤੁਰਦਾ ਪਿਆ, ਅਵਲੀਨ ਤੇ ਮੰਮਾ, ਮੋਕਮ ਸਾਡਾ ਉਹ ਪਿੱਛੇ ਪਿੱਛੇ ਆਂਦਾ ਪਿਆ।
ਇੱਧਰ ਆ ਫਿਰ, ਇੱਧਰ ਚਿੱਕੜ ਏ।
ਗਾਇਸ, ਬਰਫ਼ ਪਿਘਲ ਰਹੀ ਇੱਥੇ ਦੇਖੋ, ਤੇ ਜਗ੍ਹਾ ਜਗ੍ਹਾ ਤੇ ਦੇਖ ਸਕਦੇ ਆਪਾਂ। ਤੇ ਇੱਥੇ ਨਿਆਣੇ ਸਾਡੇ ਕਹਿੰਦੇ ਨੇ ਬਰਫ਼ ਦੇ ਨਾਲ ਫੋਟੋ ਵੀ ਖਿੱਚਣੀ ਹੈ। ਸਾਹਿਬ ਬੇਟਾ ਨਾ ਕਰ, ਸਾਹਿਬ ਬੇਟਾ, ਉਹ ਬੂਟ ਗਿੱਲੇ ਹੋ ਜਾਣੇ ਨੇ ਤੇਰੇ।
ਥੱਲੇ ਰੱਖ, ਐਵੇਂ ਤੇ
ਆਪਾਂ ਹੁਣ ਘੁੰਮ
ਹਨਾ, ਪਰਛਾਵਾਂ ਵੇਖ ਲਓ ਕਿੱਥੋਂ ਬੱਦਲ ਦਾ ਕਿੱਥੋਂ ਪੈਣ ਡਿਆ, ਹਨਾ।
ਬੱਦਲ ਦੇ ਪਰਛਾਵੇਂ ਤੇ ਉਹ ਰਸਤੇ ਵੀ ਦੇਖੀਂ ਸਰ ਜੀ, ਕਿੰਨੇ ਕਿੰਨੇ ਬਣਾਏ ਨੇ ਉੱਥੇ ਤੁਰਨ ਫਿਰਨ ਵਾਸਤੇ ਲੋਕਾਂ ਵਾਸਤੇ।
ਉਹੀ ਨਾ, ਕਿੰਨੇ ਹਨਾ।
ਤੇ ਸਾਈਕਲਾਂ ਵਾਲੇ ਤੇ ਨਿਰੇ ਹੀ ਲੱਗੇ ਫਿਰਨੇ ਦੇਖੇ ਨੇ ਅਸੀਂ ਇੱਥੇ। ਟਰੈਕਿੰਗ ਵਾਲੇ ਜਿਵੇਂ ਆਪਾਂ ਵੀ ਅੱਜ ਪਾਰਟ ਟਾਈਮ ਟਰੈਕਰ ਬਣਿਆ, ਗੋਰੇ ਤੇ ਕਾਫੀ ਜ਼ਿਆਦਾ ਨੇ, ਦੇਸੀ ਆਪਾਂ ਇਕੱਲੇ ਹੀ ਹਾਂ, ਹੋਰ ਕੋਈ ਦੇਖਿਆ ਤੇ ਕੋਈ ਨਹੀਂ ਹੈਗਾ।
ਨਹੀਂ, ਆਪਾਂ ਨਹੀਂ ਹੋਰ ਦੇਖੇ ਹੀ ਨਹੀਂ।
ਬਰਾਊਨ ਚਮੜੀ ਨਹੀਂ ਦੇਖੀ ਹੈਗੀ, ਨਾ ਬਰਾਊਨ ਨਾ ਬਲੈਕ ਚਮੜੀ ਦੇਖੀ ਵੀ ਆਪਾਂ ਹੀ ਦੇਖੇ ਨੇ।
ਆਪਾਂ ਹੀ ਆ ਦੇਸੀ।
ਪਰ ਵੱਖਰਾ ਜਿਹਾ ਐਕਸਪੀਰੀਅੰਸ ਹੈ ਵੀ ਜੇ ਆ ਸਕੇ ਤੇ ਬੰਦਾ ਹਨਾ ਵੀ ਆਏ ਆ ਜਗ੍ਹਾ ਤੇ ਹਨਾ।
ਸੋਹਣਾ ਲੱਗਦਾ ਪਿਆ ਹਨਾ।
ਸੋਹਣਾ ਲੱਗਦਾ ਪਿਆ। ਹੁਣ ਆਪਾਂ ਚੱਲਦੇ ਹਾਂ ਉੱਧਰ ਖਾਣ ਪੀਣ ਵਾਲੀ ਜਗ੍ਹਾ ਤੇ ਚੱਲੀਏ, ਉੱਥੇ ਲੈ ਕੇ ਜਾਂਦੇ ਹਾਂ ਝੂਲਿਆਂ ਦੇ ਨਿਆਣਿਆਂ ਨੂੰ, ਥੋੜ੍ਹਾ ਹੋਰ ਤੁਰਨਾ ਫਿਰਨੇ ਹਾਂ ਤੇ ਕੀ ਖਾਣ ਪੀਣ ਨੂੰ ਮਿਲਦਾ ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਮੁੰਤਾਨੀਆਂ।
ਹੋਰ।
ਉਹ ਦੇਖੀ ਮੁੰਤਾਨੀਆਂ ਕਿੰਨੇ ਸੋਹਣੇ ਲੱਗਦੇ ਪਏ ਹਨਾ ਬੱਚੇ। ਤੇ ਰੋਟੀ ਖਾਣ ਵਾਸਤੇ ਆਪਾਂ ਇੱਕ ਰਿਫਿਊਜੋ 'ਚ ਰੁਕਣ ਲੱਗੇ ਹਾਂ। ਰਿਫਿਊਜੋ ਕੀ ਹੁੰਦੀ ਹੈ? ਬੇਸਿਕਲੀ ਇਹ ਰੈਸਟੋਰੈਂਟ ਹੋਟਲ ਟਾਈਪ ਦੀ ਚੀਜ਼ ਹੁੰਦੀ ਹੈ ਜਿੱਥੇ ਆਪਾਂ ਖਾਣਾ ਪੀਣਾ ਕਰ ਸਕਦੇ ਹਾਂ ਆਪਣਾ। ਬਸ ਫਰਕ ਇਹ ਵੇ ਵੀ ਹਾਈ ਐਲਟੀਟਿਊਡ 'ਤੇ ਬਣੀ ਹੁੰਦੀ ਹੈ। Europe ਦੇ ਵਿੱਚ ਜਗ੍ਹਾ ਜਗ੍ਹਾ 'ਤੇ ਆਪਾਂ ਨੂੰ ਵੱਖਰੇ ਵੱਖਰੇ ਪਹਾੜਾਂ 'ਤੇ ਐਵੇਂ ਦੀਆਂ ਰਿਫਿਊਜਸ ਬਣੀਆਂ ਦੇਖਣ ਨੂੰ ਮਿਲ ਜਾਂਦੀਆਂ ਤੇ ਬੜੀ ਵਧੀਆ ਚੀਜ਼ ਹੁੰਦੀ ਹੈ ਜਿੱਥੇ ਤੁਸੀਂ ਤੁਰਨ ਫਿਰਨ ਆਓ ਤੇ ਗਰਮ ਗਰਮ ਖਾਣਾ, ਇੱਥੇ ਦਾ ਲੋਕਲ ਫੂਡ ਹੈ, ਪਹਾੜਾਂ ਦਾ ਖਾਣਾ ਖਾ ਸਕਦੇ ਹੋ। ਖਾਣ 'ਚ ਦੇਖ ਲਓ ਫਿਰ ਆਪਾਂ ਕੀ ਕੀ ਲਿਆ, ਥੋੜ੍ਹਾ ਜਿਹਾ ਖਲਾਰਾ ਮਚਾਤਾ। ਇਹ ਪੋਲੇਂਤਾ ਹੈ, ਮੱਕੀ ਦਾ ਬਣਿਆ, ਮੀਟ ਹੈ ਤੇ ਇਹ ਕਨੇਦਰਲੀ ਬੋਲਦੇ ਨੇ। ਇਹ 'ਚ ਵੀ ਜਿਵੇਂ ਮੀਟ ਆਟਾ ਇੱਦਾਂ ਕਰਕੇ ਬਣਾਇਆ ਹੁੰਦਾ ਮਿਕਸ ਜਿਹਾ ਕਰਕੇ। ਇਹ ਮਸ਼ਰੂਮ ਹੈ ਤੇ ਉੱਧਰ ਨਿਆਣਿਆਂ ਵਾਸਤੇ ਪਾਸਤਾ ਹੈ। ਮੌਕਮ ਇੱਧਰ ਖਾਂਦਾ ਪਿਆ, ਕਨੇਦਰਲੀ ਬੋਲਦੇ ਨੇ ਇਹਨਾਂ ਨੂੰ, ਕਨੇਦਰਲੀ। ਤੇ ਇੱਧਰ ਸਬਜ਼ੀਆਂ ਨੇ ਮਿਕਸ, ਇੱਧਰ ਸਬਜ਼ੀ ਵਾਸਤੇ ਪੋਲੇਂਤਾ ਤੇ ਚੀਜ਼ ਫਰਮਾਜੋ ਹੈਗੀ ਹੈ। ਜੀ ਤੁਹਾਨੂੰ ਕਿਵੇਂ ਖਾਣਾ ਪੀਣਾ ਦਾ ਲੱਗਾ ਇੱਥੇ ਦਾ?
ਖਾਣਾ ਪੀਣਾ ਵਧੀਆ ਸੀ, ਸਵਾਦ ਸੀ।
ਢਿੱਡ ਭਰ ਗਿਆ?
ਢਿੱਡ ਭਰ ਗਿਆ। ਹੋਰ।
ਮੌਕਮ ਸਾਹਿਬ ਦਾ ਢਿੱਡ ਭਰ ਗਿਆ ਸੀ?
ਭਰ ਹੀ ਗਿਆ ਹੁਣ।
ਉਹਨਾਂ ਨੂੰ ਸਵਾਦ ਨਹੀਂ ਲੱਗਿਆ ਕਨੇਦਰਲੀਆਂ ਹਨਾ?
ਕਨੇ ਲਈ ਪਤਾ ਆਪਾਂ ਕਦੀ ਖਾਧੀਆਂ ਨਹੀਂ ਨਾ ਹੈਗਾ, ਜਿਹੜੀ ਚੀਜ਼ ਕਦੀ ਨਾ ਖਾਧੀ ਹੋਵੇ ਹਨਾ, ਪਹਿਲਾ ਐਕਸਪੀਰੀਅੰਸ ਹੋਵੇ।
ਹਾਂ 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 ਹਾਂ
ਤੇ ਐਵੇਂ ਪੋਲੇਂਤਾ ਚੱਲ ਆਪਾਂ ਪਹਿਲਾਂ ਖਾਧਾ ਸੀ ਵੀ ਉਹ ਤੇ ਸਵਾਦ ਸੀ।
ਸਵਾਦ ਸੀ ਹਾਂ
ਤੇ ਨਹੀਂ ਵੈਸੇ ਵਧੀਆ ਰਹਿ ਗਿਆ।
ਠੀਕ ਹੈ, ਢਿੱਡ ਭਰ ਗਿਆ ਵੀ ਇੰਨਾ ਸ਼ੁਕਰ ਹੈ ਅਸੀਂ ਵੀ ਦੋ ਹੀ ਪਲੇਟਾਂ ਲਈਆਂ, ਜ਼ਿਆਦਾ ਲੈਣ ਦੀਆਂ ਹੀ ਫਸ ਲੈਣਾ ਸੀ।
ਉਹੀ ਸਹੀ ਵਧੀਆ ਰਹਿ ਗਿਆ।
ਤੇ ਅਸੀਂ ਵੀ ਇਹੀ ਕੋਸ਼ਿਸ਼ ਕੀਤੀ ਹੈ ਕਿ ਵੀ ਟਰਾਈ ਕਰਨੇ ਆ ਪਹਿਲਾਂ, ਵੀ ਜੇ ਵਧੀਆ ਲੱਗੇਗਾ ਤੇ ਫੇਰ ਹੀ ਖਾਵਾਂਗੇ, ਤੇ ਨਹੀਂ ਤੇ ਉਹੀ ਕੰਮ ਹੋ ਜਾਂਦਾ ਕਈ ਵਾਰੀ ਲੈ ਕੇ ਮੁੜ ਕੇ ਫਿਰ ਸੱਟਣ ਵਾਲਾ ਕੰਮ ਹੈ।
ਫਸ ਜਾਣਾ ਸੀ। ਹੋਰ ਸੱਟਣ ਵਾਲਾ ਕੰਮ ਹੈ।
ਪਰ ਐਵੇਂ ਗੁਜ਼ਾਰਾ ਹੋ ਗਿਆ ਸਾਡਾ। ਆਏ ਸਭੀ, ਆਜਾ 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 ਆਜਾ। ਓ ਬਾਏ ਸੈਬੀ, grande Mocha, bravissimo। ਹਾਂ bravissima, ਫੜ ਕੇ ਰੱਖੀ ਘੁੱਟ ਕੇ, ਠੀਕ ਹੈ, ਛੱਡੀ ਨਾ। ਓਕੇ, bravissima, forte Nina, ਸ਼ਾਬਾਸ਼। ਓ ਤੇ ਹੁਣ ਆਪਾਂ ਚੱਲੇ ਆ ਉਹ ਲੇਕ ਤੇ।
ਇਹ ਕਿੱਧਰੋਂ ਤੇ ਪਾਣੀ ਆਉਂਦਾ ਪਿਆ ਨਾ?
ਇਦਾਂ ਦੀ ਬਰਫ਼ ਬੜੀ ਖਤਰਨਾਕ ਹੁੰਦੀ ਏ, ਜਿਹੜੀ ਆਖਰੀ ਬਰਫ਼ ਹੁੰਦੀ ਏ। ਉਹਦਾ ਕਾਰਨ ਦੇਖੋ, ਥੱਲੂ ਥੱਲੂ ਇਹ ਜਿਹੜੀ ਹੈ ਪਿਘਲਦੀ ਜਾਂਦੀ ਪਈ ਏ। ਮੰਨ ਲਓ ਜੇ ਹੁਣ ਆਪਾਂ ਇਹਦੇ ਉੱਪਰ ਚੜ੍ਹ ਜਾਈਏ, ਸਿੱਧਾ ਵਿੱਚ ਧੱਸ ਜਾਣਾ ਹੈ।
ਲੋ ਵੀ ਗਾਇਸ, ਆਪਾਂ ਹੁਣ ਲੇਕ ਵੀ ਦੇਖ ਲਈ ਏ ਤੇ ਟਾਈਮ ਹੁਣ 3 ਵੱਜ ਚੱਲੇ ਨੇ ਤੇ ਆਖਰੀ ਜਿਹੜੀ ਕੀ ਕਹਿੰਦੇ ਨੇ cable car ਥੱਲੇ ਜਾਣੀ, ਉਹ 5 ਵਜੇ ਦੇ ਵਿੱਚ ਜਾਣੀ। ਉਹ ਉੱਪਰ ਵਾਪਸ ਜਾਣਾ ਆਪਾਂ ਤੁਰ ਕੇ, ਅੱਧਾ ਕੁ ਘੰਟਾ ਮਸਾਂ ਲੱਗੇਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਥੱਲੇ ਚੱਲੇ ਆਂ ਹੁਣ।
Gelato.
ਤੇ ਅਵਲੀਨ ਕਹਿੰਦੀ ਆਈਸਕ੍ਰੀਮ ਖਾਣੀ ਏ। ਓ ਯਾਰ, ਸਾਈਕਲਾਂ ਵਾਲੇ ਦੇਖੋ ਅੱਤ ਕਰਾਈ ਜਾਂਦੇ ਨੇ, ਸਾਡੇ ਅੱਗੋਂ ਲੰਘੇ ਨੇ ਤੇ ਛਾਲਾਂ ਮਾਰਦੇ ਗਏ ਨੇ। ਬੜਾ ਹੀ ਖਤਰਨਾਕ ਕੰਮ ਏ ਤੇ, ਹੈ ਨਾ? ਆਹੋ, ਫੈਮਿਲੀ ਹੀ ਜਿਵੇਂ ਲੱਗਦਾ ਸਾਰੀ, ਸਾਰੇ ਖਰੇ ਮੌਤ ਦੇ ਖੂਹ ਚ ਐਸੇ ਚਲਾਉਂਦੇ ਰਹੇ ਨੇ ਸਕੂਟਰ ਸਕਾਟਰ ਜੇ।
Ah. I colori diversi, ਨੇ? Da questi giù. Ma ਸਾਨੂੰ ਆਹ ਕਿਉਂ ਮਿਲੇ ਨੇ? ਇਹ ਜਿਹੜੇ।
ਤੇ ਹੁਣ ਫਿਰ ਆਪਾਂ ਆ ਚੁੱਕੇ ਆਂ ਵਾਪਸ ਆਪਣੇ ਰਹਿਣ ਬਸੇਰੇ ਦੇ ਵਿੱਚ। ਟਾਈਮ 6 ਵੱਜ ਚੁੱਕੇ ਨੇ ਤੇ ਥੋੜ੍ਹਾ ਆ ਕੇ ਹੀ ਆਰਾਮ ਕੀਤਾ ਹੈ। ਸਾਹਿਬ ਤੇ ਅਵਲੀਨ ਸਰਬਜੀਤ ਨਾਲ ਗਏ ਨੇ ਬਾਥਰੂਮ। ਨਹੀਂ, ਮੋਹਕਮ ਤੇ ਅਵਲੀਨ ਗਏ ਨੇ ਬਾਥਰੂਮ। ਸਾਹਿਬ ਮੇਰੇ ਕੋਲ ਖੜਾ ਹੈ ਤੇ ਇਹ ਥੋੜ੍ਹਾ ਜਿਹਾ ਸਾਡੇ ਨਾਲ ਖਲਾਰਾ ਪਿਆ ਹੈ, ਧੁੱਪੇ ਪਾਏ ਨੇ ਕੱਪੜੇ ਕੁੱਪੜੇ, ਸੁੱਕ ਜਾਣਗੇ। ਸੋ ਆਹ ਸੀ ਅੱਜ ਦਾ ਵਲੌਗ, ਉਮੀਦ ਕਰਨਾ ਤੁਹਾਨੂੰ ਵਧੀਆ ਲੱਗਾ ਹੋਏਗਾ। ਗਲਤੀ ਸ਼ਲਤੀਆਂ ਵੀ ਹੋ ਜਾਂਦੀਆਂ, ਇਨਸਾਨ ਆਪਾਂ, ਕਈ ਵਾਰੀ ਬੋਲਦੇ ਕਹਿੰਦੇ ਕੁਛ ਹੋ ਜਾਂਦਾ ਹੁੰਦਾ, ਆਪਾਂ ਵੀ ਪਾਰਟ ਟਾਈਮ ਵਿੱਚ ਕੰਮ ਕਰੀਦਾ ਹੈ ਨਾ, ਸਮਝੋਗੇ। ਸੋ ਫਿਰ ਵੀ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਸਪੋਰਟ ਕਰਨਾ ਚਾਹੁੰਦੇ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਹੁਣ ਥੋੜ੍ਹੀ ਦੇਰ ਰੈਸਟ ਕਰਾਂਗੇ। ਜੇ ਸ਼ਾਮ ਨੂੰ ਅਸੀਂ ਕਿਧਰੇ ਕੁਛ ਗਏ ਜਾਂ ਕੀਤਾ, ਉਹ ਥੋੜ੍ਹੇ ਬਹੁਤੇ ਦੋ ਚਾਰ ਸ਼ਾਟ ਲਾ ਕੇ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਾਂਗੇ। ਮਿਲਦੇ ਹਾਂ ਨਵੇਂ adventure ਨਾਲ, ਨਵੀਂ ਇਨਫੋਰਮੇਸ਼ਨ ਵੀਡੀਓ ਦੇ ਨਾਲ, ਤੇ ਕੀ ਕੀ ਕੁਛ ਕਰ ਰਹੇ ਆਂ ਤੁਹਾਡੇ ਨਾਲ ਉਹ ਸਾਂਝਾ ਕਰਾਂਗੇ ਅਗਲੇ ਵਲੌਗ 'ਚ। ਬਾਏ ਬਾਏ ਤੇ ਸਤਿ ਸ੍ਰੀ ਅਕਾਲ। ਸੈਬੀ ਸਿੰਘ।
ਬਾਏ।
ਬਾਏ। ਲੋ ਗਾਇਸ, ਸੈਬੀ ਦੱਸੇਗਾ ਅੱਜ ਕੀ ਬਣਾਉਣ ਲੱਗੇ ਆਂ ਸੈਬੀ ਆਪਾਂ ਅੱਜ?
ਨਾਨ।
ਨਾਨ? ਰੈਡੀਮੇਡ ਨਾਨ, ਰੋਟੀਆਂ ਨੇ ਤੇ ਮਿਲ ਜਾਂਦੀਆਂ ਇੱਥੇ, ਤੇ ਦਾਲ ਮੱਖਣੀ, ਦਾਲ, ਰਾਜਮਾ, ਓ ਹੋ ਹੋ ਹੋ, ਦੇਸੀ ਖਾਣੇ ਬਣ ਰਹੇ ਨੇ ਅੱਜ, ਦੇਸੀ ਖਾਣੇ ਮੇਰੇ ਵੀਰੋ। ਹਾਂ ਬਈ, ਦਾਲ, ਰੋਟੀਆਂ ਹੋ ਰਹੀਆਂ ਗਰਮ। ਕਿੱਦਾਂ ਬਣੀ ਸੀ ਦਾਲ? ਮੋਹਕਮ, ਬੋਨਾ ਹੀ ਸੈਬੀ, ਸਵਾਦ ਲੱਗੀ?
ਹਾਂਜੀ।
ਲਓ ਵੀ, ਸ਼ਾਮ ਹੋ ਚੱਲੀ ਹੈ ਤੇ ਖਾਣਾ ਵੀ ਹੋ ਚੱਲਿਆ।